ਕੰਟਰੋਲ ਕਰੋ, ਕੰਟਰੋਲ ਕਰੋ।
ਕੱਲੇ ਆਰਡਰ ਪਾਸ ਨਾ ਕਰੋ।
ਅਪਲਾਈ ਵੀ ਕਰੋ, ਅਪਲਾਈ ਵੀ ਕਰੋ।
ਨੋਇਜ਼ ਪੋਲਿਊਸ਼ਨ ਨੂੰ ਕੰਟਰੋਲ ਕਰੋ।
ਕੰਟਰੋਲ ਕਰੋ, ਕੰਟਰੋਲ ਕਰੋ।
ਸਾਫ਼ ਹਵਾ, ਸਾਫ਼ ਪਾਣੀ।
आज जो प्रोटेस्ट किया जा रहा है, उसके बारे में बता दो।
ਅੱਜ ਬੇਸਿਕਲੀ 2 ਦਸੰਬਰ 1984 ਨੂੰ ਜਦੋਂ ਭੋਪਾਲ ਗੈਸ ਟ੍ਰੈਜੇਡੀ ਹੋਈ ਸੀ, ਜਦੋਂ ਮਿਥਾਈਲ ਆਈਸੋਸਾਇਆਨੇਟ ਗੈਸ ਲੀਕ ਹੋਈ ਸੀ, ਤਾਂ ਤੁਸੀਂ ਮੰਨੋਗੇ ਨਹੀਂ, ਡਾਟਾ ਕਹਿੰਦਾ ਹੈ ਕਿ 2270 ਕੁ ਲੋਕਾਂ ਦੀ ਮੌਤ ਹੋਈ ਸੀ ਭੋਪਾਲ ਦੇ ਵਿੱਚ। ਪਰ ਬਾਅਦ ਵਿੱਚ ਜਿਹੜਾ ਡਾਟਾ ਜਾਰੀ ਹੋਇਆ, ਤਕਰੀਬਨ 25,000 ਲੋਕਾਂ ਦੀ ਖਦਸ਼ਾ ਜਤਾਇਆ ਗਿਆ ਕਿ ਮੌਤ ਹੋਈ ਹੈ ਤੇ 5 ਲੱਖ ਲੋਕ ਇਨਫੈਕਟਡ ਹੋਏ ਸੀ। ਉਸ ਤੋਂ ਬਾਅਦ ਸਾਡੇ ਦੇਸ਼ ਦੇ ਵਿੱਚ ਪੋਲਿਊਸ਼ਨ ਨੂੰ ਲੈ ਕੇ ਕਈ ਤਰ੍ਹਾਂ ਦੇ ਐਕਟ ਪਾਸ ਕੀਤੇ ਗਏ ਨੇ, Environment Pollution Act, then Battery Control Act, ਜਿਹੜੀਆਂ ਮੋਬਾਈਲ ਦੀਆਂ ਬੈਟਰੀਆਂ, ਇਹਨਾਂ ਦਾ ਵੀ ਇੱਕ ਐਕਟ ਬਣਿਆ ਹੋਇਆ। ਸੋ ਅੱਜ National Pollution Control Day ਦੇ ਉੱਤੇ ਅਸੀਂ ਸਰਕਾਰਾਂ ਨੂੰ ਜਗਾਉਣਾ ਚਾਹੁੰਦੇ ਹਾਂ ਕਿ ਪੋਲਿਊਸ਼ਨ ਵੱਲ ਸਾਡਾ ਕੋਈ ਧਿਆਨ ਨਹੀਂ। ਮੈਂ ਫੋਟੋਆਂ ਲੈ ਕੇ ਖੜਾ ਵਾਂ ਚੀਫ ਜਸਟਿਸ ਸਾਹਿਬ ਦੀਆਂ ਵੀ, ਮਾਨਯੋਗ ਕੇਜਰੀਵਾਲ ਸਾਹਿਬ ਦੀਆਂ ਵੀ, ਜਿੱਥੋਂ ਤੁਸੀਂ ਆਪ ਦੇਖ ਰਹੇ ਹੋ ਦਿੱਲੀ ਦੇ ਪ੍ਰਦੂਸ਼ਣ ਦੀ ਇਹ ਗੱਲ ਕਰ ਰਹੇ ਨੇ। ਮੈਂ ਗੱਲ ਕਰ ਰਿਹਾ ਪੰਜਾਬ ਦੇ ਪ੍ਰਦੂਸ਼ਣ ਦੀ, ਸਪੈਸ਼ਲੀ ਜਲੰਧਰ। ਅੱਜ ਤੁਸੀਂ ਦੇਖੋ, ਜਲੰਧਰ ਦਾ AQI level 300 ਤੋਂ ਉੱਪਰ ਚੱਲ ਰਿਹਾ। ਸਾਨੂੰ ਸਾਰਿਆਂ ਦੇ ਗਲੇ ਖਰਾਬ ਨੇ, ਬੱਚੇ ਲੈ ਲੈ ਕੇ ਹਸਪਤਾਲਾਂ ਵਿੱਚ ਸਾਰੇ ਪੇਰੈਂਟਸ ਜਾ ਰਹੇ ਨੇ। ਤੁਸੀਂ ਘਰਾਂ 'ਚ ਆਪਣੇ ਵੀ ਚੈੱਕ ਕਰੋਗੇ, ਇਹ ਜਿਹੜਾ ਪੋਲਿਊਸ਼ਨ ਹੈ ਸਾਨੂੰ ਕਿਲ ਕਰ ਰਿਹਾ ਬੇਸਿਕਲੀ। ਇਹਦੇ ਵੱਲ ਸਾਡਾ ਧਿਆਨ ਨਹੀਂ, ਨਾ ਹੀ ਕਿਸੇ ਸਾਡੀ ਧਾਰਮਿਕ ਸੰਸਥਾ ਦਾ ਧਿਆਨ ਹੈ। ਉਹ ਹੋਰ ਆਪਾਂ ਉਪਰਾਲੇ ਕਰੀ ਜਾ ਰਹੇ ਆ, ਪਰ ਪਾਣੀ ਨੂੰ ਸ਼ੁੱਧ ਕਰਨ ਲਈ, ਹਵਾ ਨੂੰ ਸ਼ੁੱਧ ਕਰਨ ਲਈ ਸਾਡਾ ਉਪਰਾਲਾ ਜ਼ੀਰੋ ਹੈਗਾ। ਸੋ ਸਾਡਾ ਸਰਕਾਰ ਨੂੰ ਇਹ ਚੇਤਾ ਦਿਵਾਉਣਾ ਹੈ ਕਿ ਜਿਹੜਾ ਵੀ ਸਾਡੇ ਕੋਲ ਵਰਲਡ ਬੈਂਕ ਦਾ ਪੈਸਾ ਆਂਦਾ ਹੈ for the Clean Air Mission ਜਾਂ ਪਾਣੀ ਕਲੀਨ ਕਰਨ ਲਈ ਆਂਦਾ ਹੈ, ਉਹ ਪੈਸਾ ਉੱਥੇ ਲਾਗੂ ਕੀਤਾ ਜਾਵੇ, ਜੋ ਵੀ ਹੋ ਸਕਦਾ ਹੈ। ਤੇ ਦੂਜਾ, ਕਾਗਜ਼ਾਂ ਉੱਤੇ ਆਰਡਰ ਪਾਸ ਹੋ ਰਹੇ ਨੇ ਨੋਇਜ਼ ਪੋਲਿਊਸ਼ਨ ਨੂੰ ਲੈ ਕੇ। ਤਿੰਨ ਚਾਰ ਆਰਡਰ ਪਿਛਲੇ ਇੱਕ ਮਹੀਨੇ ਦੇ ਮੈਂ ਦੇਖੇ ਪਾਸ ਹੋ ਚੁੱਕੇ ਨੇ, ਲਾਗੂ ਕਿਤੇ ਵੀ ਨਹੀਂ ਹੈਗਾ। ਜਿੰਨੀ ਰੇਹੜੀ ਹੈ ਸ਼ਹਿਰ ਦੇ ਵਿੱਚ, ਹਰ ਰੇਹੜੀ ਉੱਤੇ ਸਪੀਕਰ ਵੱਜ ਰਿਹਾ, ਹਰ ਰੇਹੜੀ ਉੱਤੇ। ਕੋਈ ਕੰਟਰੋਲ ਨਹੀਂ ਕਰ ਰਿਹਾ ਉਹਦੇ ਤੇ, ਕਿਸੇ ਕੋਲ ਟਾਈਮ ਨਹੀਂ ਉਹਨੂੰ ਕੰਟਰੋਲ ਕਰਨ ਦਾ। ਸੋ ਸਾਡਾ ਅੱਜ ਕਹਿਣਾ ਇਹੀ ਹੈ ਕਿ ਨੋਇਜ਼ ਪੋਲਿਊਸ਼ਨ ਕੰਟਰੋਲ ਡੇ ਦੇ ਉੱਤੇ ਪੋਲਿਊਸ਼ਨ ਨੂੰ ਆਪਾਂ ਕਿੱਦਾਂ ਕੰਟਰੋਲ ਕਰਨਾ ਹੈ, ਬੇਸਿਕਲੀ ਉਹਦੇ ਵਿੱਚ ਕਿਹਾ ਗਿਆ ਸੀਗਾ ਲੋਕਾਂ ਨੂੰ ਅਵੇਅਰ ਕਰਨਾ ਇਸ ਦਿਨ। ਸੋ ਅਸੀਂ ਅੱਜ ਆਪਣਾ ਫਰਜ਼ ਨਿਭਾ ਰਹੇ ਹਾਂ। ਸਾਰੇ ਸ਼ਹਿਰ ਦੇ ਮੇਨ ਪਤਵੰਤੇ ਲੋਕ ਖੜੇ ਨੇ, ਬਿਜ਼ਨਸਮੈਨ ਸਾਰੇ ਹੀ। ਕਿਉਂਕਿ ਜੇ ਹਵਾ ਪਾਣੀ ਸ਼ੁੱਧ ਨਾ ਰਿਹਾ ਤੇ ਅਸੀਂ ਲੱਖਾਂ ਰੁਪਈਆ ਕਮਾ ਕੇ ਕਿੱਥੇ ਜਾਵਾਂਗੇ? ਕੱਲ ਨੂੰ ਆਕਸੀਜਨ ਗੈਸ ਸਿਲੰਡਰ ਲੱਗੇ ਹੋਣੇ ਸਾਡੇ ਪਿੱਛੇ। ਅੱਜ ਦਿੱਲੀ 'ਚ ਏਅਰ ਪਿਊਰੀਫਾਇਰ ਲੈ ਕੇ ਲੋਕੀ ਜੀ ਰਹੇ ਨੇ। ਕੱਲ ਨੂੰ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਵੀ ਮਾਸਕ ਲਾ ਕੇ, ਆਕਸੀਜਨ ਸਿਲੰਡਰ ਲਾ ਕੇ ਘੁੰਮਦੇ ਹੋਵਾਂਗੇ। ਉਹ ਦਿਨਾਂ ਨੂੰ ਬਚਾ ਲਈਏ। ਜੇ 1984 ਵਿੱਚ ਘਟਨਾ ਵਰਤੀ ਤੇ ਅੱਜ ਪੋਲਿਊਸ਼ਨ ਦਾ ਲੈਵਲ ਕਿੱਥੇ ਹੈ ਤੇ ਅੱਜ ਤੋਂ 20 ਸਾਲ ਬਾਅਦ ਸੋਚੋ ਕਿੱਥੇ ਜਾਣਾ। ਤੋ ਸਾਨੂੰ ਜਗਾਉਣਾ ਪੈਣਾ ਸਾਰਿਆਂ ਨੂੰ ਕਿ ਅਸੀਂ ਰਲ ਕੇ, ਧਾਰਮਿਕ ਸੰਸਥਾਵਾਂ ਨੂੰ ਮੈਂ ਸਪੈਸ਼ਲੀ ਬੇਨਤੀ ਕਰਾਂਗਾ ਕਿ ਨੋਇਸ ਕੰਟਰੋਲ ਵਾਲੇ ਪਾਸੇ ਵੀ ਧਿਆਨ ਦਿਓ। ਰਾਤੀ 10 ਵਜੇ ਤੋਂ ਬਾਅਦ ਸਪੀਕਰ ਬੰਦ ਕਰ ਦਿਆ ਕਰੋ, ਬਾਹਰਲੇ ਸਪੀਕਰ ਨਾ ਚਲਾਇਆ ਕਰੋ, ਨਹੀਂ ਅਲਾਊਡ ਹੈਗੇ। ਤੇ ਪੁਲਿਸ ਇੱਥੇ ਆਪਣਾ ਫਰਜ਼ ਸਮਝੇ, ਜਾ ਕੇ ਇਹਨਾਂ ਸੰਸਥਾਵਾਂ ਦੀ, ਪਹਿਲਾਂ ਮੀਟਿੰਗਾਂ ਸ਼ੁਰੂ ਹੋਈਆਂ ਸੀਗੀਆਂ, ਡੀਸੀ ਵਰਿੰਦਰ ਸ਼ਰਮਾ ਜੀ ਨੇ ਇੱਕ ਗ੍ਰੀਵੈਂਸ ਕਮੇਟੀ ਬਣਾ ਕੇ ਮੀਟਿੰਗ ਸ਼ੁਰੂ ਕੀਤੀ ਸੀ, ਉਹ ਬੰਦ ਹੋ ਗਈ ਹੈ। ਕਿਉਂ ਬੰਦ ਹੋਈ ਹੈ? ਉਹੀ ਆਪਾਂ ਡੀਸੀ ਸਾਹਿਬ ਨਾਲ ਗੱਲ ਕਰਨ ਆਏ ਆ ਕਿ ਸੀਐਮ ਸਾਹਿਬ ਨੂੰ ਯਾਦ ਕਰਾਓ ਕਿ ਨੋਇਸ ਪੋਲਿਊਸ਼ਨ ਕੰਟਰੋਲ ਡੇ ਦੇ ਉੱਤੇ ਅਸੀਂ ਪੋਲਿਊਸ਼ਨ ਨੂੰ ਕੰਟਰੋਲ ਕਰਨਾ।